ਜੈ ਹਿੰਦ ਦੋਸਤੋ। ਮਸਲੇ ਗੰਭੀਰ ਚੱਲਦੇ ਨੇ। ਇੱਕ ਮਸਲਾ ਫੇਰ ਮੇਰੇ ਕੋਲੇ ਪਿੰਡ ਘੁਲਾਲ ਤੋਂ ਆਇਆ, ਜੋ ਮਾਨਯੋਗ ਦਲਵੀਰ ਸਿੰਘ ਮੰਡਿਆਲਾ ਲੈ ਕੇ ਆਏ ਨੇ। ਮੰਡਿਆਲਾ ਸਾਹਿਬ, ਕੀ ਹਾਲ ਹੈ ਜੀ ਤੁਹਾਡਾ?
ਜੈ ਭੀਮ ਜੀ, ਜੈ ਭਾਰਤ। ਠੀਕ ਠਾਕ ਜੀ।
ਕਾਫੀ ਕਾਫੀ ਉਲਝੇ ਹੋਏ ਮਸਲੇ ਤੁਹਾਡੇ ਕੋਲੇ ਆਉਂਦੇ ਨੇ ਹਮੇਸ਼ਾ।
ਦੇਖੋ ਜੀ, ਅਸੀਂ ਤਾਂ ਸਮਾਜ ਦੀ ਸੇਵਾ ਕਰਦੇ ਹਾਂ, ਗਰੀਬਾਂ ਦੀ ਸੇਵਾ ਸੇਵਾ ਕਰਦੇ ਹਾਂ। ਜਦੋਂ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਬਹੁਜਨ ਸਮਾਜ ਪਾਰਟੀ ਖੜਦੀ ਹੈ।
ਆਪਾਂ ਗੱਲ ਕਰਦੇ ਹਾਂ, ਬੀਬੀ ਬੈਠੀ ਆ। ਬੀਬੀ, ਕੀ ਮਸਲਾ ਤੁਹਾਡਾ? ਕਿਹੜਾ ਪਿੰਡ ਆ? ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਨਾ ਘੁਲਾਲ ਪਿੰਡ ਤੋਂ ਬਿਲੋਂਗ ਕਰਦੀ ਹਾਂ ਜੀ। ਕਿਰਨਜੀਤ ਮੇਰਾ ਨਾਮ ਆ।
ਥੋੜਾ ਉੱਚੀ ਬੋਲੋ।
ਹਾਂਜੀ, ਘੁਲਾਲ ਪਿੰਡ ਤੋਂ ਬਿਲੋਂਗ ਕਰਦੀ ਹਾਂ ਜੀ ਮੈਂ। ਕਿਰਨਜੀਤ ਮੇਰਾ ਨਾਮ ਆ ਜੀ। ਮੇਰੇ ਨਾ ਗੁਆਂਢੀ ਨੇ ਜਿਹੜੇ ਜੱਟ ਜੱਟ ਨੇਗੇ, ਉਹਨਾਂ ਦਾ ਮਕਾਨ ਉੱਚਾ, ਮੇਰਾ ਨੀਵਾਂ ਮਕਾਨ ਆ ਜੀ। ਉਹ ਪਾਣੀ ਛੱਡਦੇ ਨੇ ਜੀ, ਦੋ ਮਹੀਨੇ ਹੋ ਗਏ। ਜੇ ਕਹਿੰਦੇ ਆ ਤਾਂ ਫਿਰ ਕਹਿੰਦੇ ਮੈਂ ਤਾਂ ਐਵੇਂ ਹੀ ਛੱਡੂੰਗੀ। ਹੁਣ ਮੇਰਾ ਮਕਾਨ ਹੈ ਜਿਹੜਾ ਜੀ, ਉਹ ਅੱਧਾ ਢਹਿ ਗਿਆ, ਕੁਛ ਢਹਿਣ ਵਾਲਾ ਹੈਗਾ। ਅਸੀਂ ਇੱਥੇ ਥਾਣੇ ਦੇ ਵਿੱਚ ਰਿਪੋਰਟ ਦਿੱਤੀ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਿੰਨੀ ਦੇਰ ਹੋ ਗਈ ਰਿਪੋਰਟ ਦਿੱਤੇ ਆ?
ਸਾਨੂੰ ਹੋ ਗਈ ਛੱਬੀ ਤਰੀਕ ਦੀ ਦਿੱਤੀ ਹੋਈ, ਛੱਬੀ ਅੱਠ ਦੀ।
ਜੀ, ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਕੋਈ ਨਹੀਂ ਜੀ ਹੋਈ ਜੀ ਸੁਣਵਾਈ ਸਾਡੀ।
ਤੇ ਫੇਰ ਕੀ ਕੀਤਾ ਤੁਸੀਂ?
ਉੱਪਰ ਦੀ ਜੀ ਮੇਰੇ ਘਰਦਿਆਂ ਨੂੰ ਤੇ ਮੈਨੂੰ ਸੱਤ ਦਿਨ ਹੋ ਗਏ, ਸੱਦ ਲੈਂਦੇ ਨੇ, ਮੋੜ ਦਿੰਦੇ ਨੇ, ਤੇ ਉਹ ਇੱਕ ਵਾਰ ਵੀ ਨਹੀਂ ਆਈ ਹੈਗੀ, ਉਹਨੂੰ ਇੱਕ ਵਾਰ ਵੀ ਨਹੀਂ ਸੱਦਿਆ ਹੈਗਾ।
ਨਹੀਂ, ਉਹ ਕਿਵੇਂ ਤੁਹਾਨੂੰ ਬੁਲਾਉਂਦੇ ਨੇ?
ਬਸ ਫੋਨ ਕਰਕੇ ਕਿ ਵੀ ਆਵੋ ਤੁਸੀਂ, ਨਹੀਂ ਇਹਨੂੰ ਜਸਵੀਰ ਸਿੰਘ ਨੂੰ ਅਸੀਂ ਜਿੱਥੇ ਹੈਗਾ ਉੱਥੋਂ ਲੈ ਆਵਾਂਗੇ। ਇਹਨਾਂ ਦਾ ਕੰਮ ਬਾਹਰ ਚੱਲਦਾ ਜੀ ਰਿਸ਼ਤੇਦਾਰੀ ਦੇ ਵਿੱਚ।
ਅੱਛਾ, ਫਿਰ ਤੁਸੀਂ ਆਉਂਦੇ ਹੋ ਥਾਣੇ 'ਚ?
ਹਾਂਜੀ, ਛੇ ਸੱਤ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
ਤੇ ਫਿਰ
ਸਾਡੀ ਕੋਈ ਸੁਣਵਾਈ ਨਹੀਂ ਵੀਰ ਜੀ, ਕੋਈ ਵੀ ਨਹੀਂ। ਉੱਪਰ ਦੀ ਮੈਨੂੰ ਜੇ ਮੈਂ ਕੋਈ ਗੱਲ ਕਹਿਣੀ ਆ ਤਾਂ ਮੈਨੂੰ ਕਹਿੰਦੇ ਨੇ ਬਾਹਲਾ ਬੋਲਦੀ ਆ, ਤੈਨੂੰ ਅੰਦਰ ਕਰ ਦਾਂਗੇ, ਲੇਡੀਜ਼ ਪੁਲਿਸ ਬੁਲਾ ਕੇ।
ਕੌਣ ਹੈ ਇਹ ਸ਼ਖਸ ਜਿਹੜਾ ਇਹ?
ਕੋਈ ਮ, ਸੀਗਾ ਜੀ, ਮੁਲਾਜ਼ਮ ਹੀ ਹੈ ਜੀ ਕੋਈ, ਮੈਨੂੰ ਨਾਮ ਤਾਂ ਉਹਨਾਂ ਦਾ ਪਤਾ ਨਹੀਂ ਹੈਗਾ, ਕੋਈ ਮੁਲਾਜ਼ਮ ਹੀ ਹੈਗੇ ਜੀ ਉਹ।
ਚਲੋ ਆਪਾਂ ਰੁਖ ਦਲਵੀਰ ਸਿੰਘ ਮੰਡਿਆਲਾ ਕੰਨੀ ਕਰਦੇ ਹਾਂ। ਮੰਡਿਆਲਾ ਸਾਹਿਬ, ਹੁਣ ਤੁਸੀਂ ਚਾਨਣਾ ਪਾਓ ਪੂਰੇ ਇਸ ਮੁੱਦੇ ਤੇ, ਕੀ ਮੁੱਦਾ, ਕਿਵੇਂ ਹੈ, ਕੀ ਕਹਾਣੀ ਹੈ?
ਮੈਂ ਦਲਬੀਰ ਸਿੰਘ ਮੰਡਿਆਲਾ, ਇੰਚਾਰਜ ਬਹੁਜਨ ਸਮਾਜ ਪਾਰਟੀ, ਹਲਕਾ ਸਮਰਾਲਾ, ਕੋਆਰਡੀਨੇਟਰ ਜ਼ਿਲ੍ਹਾ ਲੁਧਿਆਣਾ। ਇਹ ਜਿਹੜਾ ਪਿੰਡ ਘੁਲਾਲ ਦਾ ਮਸਲਾ ਮੇਰੇ ਕੋਲ ਆਇਆ, ਇਹ ਪਿਛਲੇ ਸਮੇਂ ਤੋਂ ਦੋ ਤੱਕ ਤਕਰੀਬਨ ਦੋ ਮਹੀਨੇ ਤੋਂ ਬਾਰਿਸ਼ਾਂ ਦਾ ਸਮਾਂ ਚੱਲ ਰਿਹਾ। ਬਾਰਿਸ਼ ਜ਼ਬਰਦਸਤੀ ਪੈ ਰਹੀ ਆ ਪੰਜਾਬ ਦੇ ਵਿੱਚ, ਹੜ੍ਹ ਆ ਰਹੇ, ਲੋਕ ਮਰ ਰਹੇ ਨੇ, ਘਰ ਢਹਿ ਗਏ ਲੋਕਾਂ ਦੇ, ਬੁਰਾ ਹਾਲ ਆ ਪੰਜਾਬ ਦੇ ਅੰਦਰ। ਲੇਕਿਨ ਜਿਹੜਾ ਪਿੰਡ ਘੁਲਾਲ ਸਮਰਾਲੇ ਹਲਕੇ ਦੇ ਅੰਦਰ ਆ, ਜਿਹੜਾ ਮੇਰੇ ਕੋਲ ਪਿੰਡ ਹੈ, ਇਸ ਪਿੰਡ ਦੇ ਵਿੱਚ ਇੱਕ ਜਸਵੀਰ ਸਿੰਘ ਨਾਂ ਦਾ ਜਿਹੜਾ ਮੇਰਾ ਸਾਥੀ ਮੇਰੇ ਨਾਲ ਬੈਠਾ, ਇਹਦਾ ਮਕਾਨ ਆ, ਇਹਦੇ ਘਰੋਂ ਬੈਠੇ ਨੇ ਕਰਨਜੀਤ ਕੌਰ। ਇਹਨਾਂ ਦਾ ਮਕਾਨ ਦੇ ਨਾਲ ਜਿਹੜਾ ਮਕਾਨ ਲੱਗਦਾ ਕਿਸੇ ਜੱਟ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ ਬੀਬੀ ਪਰਮਜੀਤ ਕੌਰ, ਉਹਦਾ ਮਕਾਨ ਉੱਚਾ, ਇਹਨਾਂ ਦਾ ਨੀਵਾਂ। ਉਹਨੇ ਕੀ ਕੀਤਾ, ਉਹ ਆਪਣੇ ਮਕਾਨ ਦਾ ਸਾਰਾ ਪਾਣੀ, ਮੀਂਹ ਦਾ ਪਾਣੀ ਟੈਂਕੀ ਚਲਾ ਦਿੰਦੀ ਆ ਨਜਾਇਜ਼ ਹੀ, ਸਾਰਾ ਪਾਣੀ ਜਸਵੀਰ ਸਿੰਘ ਦੇ ਮਕਾਨ 'ਤੇ ਗਿਰਦਾ। ਮੇਰੇ ਕੋਲ ਜਦੋਂ ਇਹ ਗੱਲ ਆਈ, ਇਹਨਾਂ ਨੂੰ ਕਿਸੇ ਨੇ ਕਿਹਾ ਵੀ ਤੁਸੀਂ ਮੰਡਿਆਲਾ ਸਾਹਿਬ ਨੂੰ ਮਿਲੋ। ਜਦੋਂ ਮੇਰੇ ਕੋਲ ਗੱਲ ਆਈ, ਮੈਂ ਪਿੰਡ ਜਾ ਕੇ ਮੌਕਾ ਦੇਖਿਆ। ਜਦੋਂ ਮੈਂ ਮੌਕਾ ਦੇਖਿਆ ਤਾਂ ਇੱਕ ਕਮਰਾ ਤਾਂ ਬਿਲਕੁਲ ਢਹਿ ਢੇਰੀ ਹੋ ਚੁੱਕਿਆ। ਬਾਕੀ ਜਿਹੜੇ ਮਕਾਨ ਆ, ਦੋ ਕਮਰੇ ਬਾਕੀ ਬਚੇ ਨੇ, ਉਹਨਾਂ ਨੂੰ ਤੇੜਾਂ ਆ ਚੁੱਕੀਆਂ ਨੇ, ਬੁਰਾ ਹਾਲ ਆ, ਮਤਲਬ ਅੱਜ ਵੀ ਕਰੇ ਕੱਲ੍ਹ ਕਰੇ, ਕੁਛ ਵੀ ਹੋ ਸਕਦਾ। ਤੋ ਜਦੋਂ ਇਸ ਸੰਬੰਧ ਦੇ ਵਿੱਚ ਮੈਂ ਮੌਕਾ ਦੇਖਿਆ, ਮੇਰੇ ਤੋਂ ਪਹਿਲਾਂ ਪੁਲਿਸ ਜਿਹੜੀ ਖੰਨਾ ਪੁਲਿਸ ਆਪਣੇ ਸੌਰੀ ਜਿਹੜੀ ਸਮਰਾਲਾ ਪ੍ਰਸ਼ਾਸਨ ਆ, ਖੰਨਾ ਸਮਰਾਲਾ ਪੁਲਿਸ, ਇਹ ਉੱਥੇ ਗਏ, ਮੌਕਾ ਦੇਖ ਕੇ ਤਿੰਨ ਮੁਲਾਜ਼ਮ ਗਏ। ਇਹਨਾਂ ਨੇ ਮੈਨੂੰ ਪਹਿਲਾਂ ਦੱਸਿਆ ਵੀ ਮੁਲਾਜ਼ਮ ਮੌਕਾ ਦੇਖ ਕੇ, ਜਦੋਂ ਉਸ ਮੁਲਾਜ਼ਮ ਨਾਲ ਮੈਂ ਗੱਲ ਕੀਤੀ ਵੀ ਤੁਸੀਂ ਮੌਕਾ ਦੇਖ ਕੇ ਆਓ, ਕੀ ਬਣਿਆ, ਉਸ ਮੁਲਾਜ਼ਮ ਨੇ ਮੇਰੇ ਕੋਲ ਕਿਹਾ ਕਿ ਜਿਹੜਾ ਪਰਮਜੀਤ ਕੌਰ ਆ, ਇਹ ਕਰਨਜੀਤ ਕੌਰ ਨਾਲ ਧੱਕਾ ਕਰਦੀ ਹੈ। ਮੇਰੇ ਕੋਲ ਵਿਦ ਪ੍ਰੂਫ ਆ, ਸਮਾਂ ਆਉਣ 'ਤੇ ਮੈਂ ਦੱਸ ਵੀ ਦਊਂਗਾ, ਦਿਖਾ ਵੀ ਦਊਂਗਾ। ਉਹ ਕਹਿੰਦਾ ਵੀ ਕਰਨਜੀਤ ਕੌਰ ਦੇ ਨਾਲ ਧੱਕਾ ਕਰਦੀ ਹੈ ਪਰਮਜੀਤ ਕੌਰ। ਮੈਂ ਕਿਹਾ ਜੇ ਧੱਕਾ ਕਰਦੀ ਹੈ ਫਿਰ ਤੁਸੀਂ ਉਹਦਾ ਹੱਲ ਕਰੋ। ਤੁਹਾਡੇ ਕੋਲ ਦਰਖਾਸਤ ਆਈ ਹੈ ਛੱਬੀ ਅੱਠ ਦੀ, ਅੱਜ ਕਿੰਨੇ ਦਿਨ ਹੋ ਗਏ ਛੱਬੀ ਅੱਠ ਤੋਂ ਲੈ ਕੇ ਤੁਸੀਂ ਅੱਠ ਦਸ ਦਿਨ 'ਚ ਕੁਛ ਕਰਿਆ ਨਹੀਂ ਹੈ। ਸੋ ਕਹਿੰਦੇ ਕੋਈ ਨਹੀਂ ਜੀ ਅਸੀਂ ਕਰਦੇ ਹਾਂ। ਮੈਂ ਕਿਹਾ ਵੀ ਚਲੋ ਇਹਦਾ ਪਾਣੀ ਜਿਹੜਾ ਬੰਦ ਕਰਾਓ ਜਾ ਕੇ ਮੌਕੇ 'ਤੇ, ਪਹਿਲਾਂ ਮਕਾਨ ਗਿਰੇ ਜੋ ਵੀ ਹੈ। ਪਰ ਉਹ ਮੇਰੇ ਮੇਰੇ ਖਿਆਲ ਵੀ ਚਾਰ ਦਿਨ, ਅੱਜ ਤੋਂ ਚਾਰ ਦਿਨ ਪਹਿਲਾਂ ਮੈਂ ਵੀ ਮਿਲਿਆ ਐਸ ਐਚ ਓ ਸਾਹਿਬ ਸਮਰਾਲਾ ਨੂੰ ਵੀ ਮਿਲਿਆ, ਜਿਹੜਾ ਆਈ ਓ ਆ ਮੌਜੂਦਾ ਰਾਹੁਲਪ੍ਰੀਤ, ਰਾਹੁਲਪ੍ਰੀਤ ਸਿੰਘ ਨਾਂ ਕੋਈ ਨਵਾਂ ਅਫਸਰ ਆਇਆ ਇੱਥੇ, ਮੈਂ ਉਹਦੇ ਨਾਲ ਵੀ ਗੱਲ ਕੀਤੀ। ਲੇਕਿਨ ਉਹਦੀ ਜੋ ਲੈਂਗੁਏਜ ਆ ਜੋ ਮੈਨੂੰ ਠੀਕ ਨਹੀਂ ਲੱਗੀ ਜਾਂ ਵਧੀਆ ਨਹੀਂ ਲੱਗੀ, ਇਹ ਤਾਂ ਆਪਾਂ ਜਦੋਂ ਸਾਂਝੇ ਸਾਰੇ ਬੰਦੇ ਬੈਠਾਂਗੇ ਮੈਂ ਸਾਰੀ ਗੱਲ ਤੁਹਾਨੂੰ ਦੱਸ ਦਾਂਗਾ ਵੀ ਕੀ ਕਾਰਨ ਆ। ਉਸ ਇਨਸਾਨ ਨੇ ਅੱਜ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਪਿਛਲੇ ਸੱਤ ਦਿਨ ਤੋਂ ਲਗਾਤਾਰ ਹਰ ਰੋਜ਼ ਇਹਨਾਂ ਨੂੰ ਬੁਲਾ ਕੇ ਕਿਉਂ ਦਰਖਾਸਤ ਇਹਨਾਂ ਦੀ,
ਨਹੀਂ, ਇੱਥੇ ਇੱਕ ਗੱਲ ਇਹ ਵੀ ਆਉਂਦੀ ਹੈ ਮੰਡਿਆਲਾ ਸਾਹਿਬ, ਇੱਕ ਪਾਸੇ ਕਹਿੰਦੇ ਸੁਣਵਾਈ ਨਹੀਂ ਕੀਤੀ, ਦੂਜੇ ਪਾਸੇ ਕਹਿੰਦੇ ਸਾਨੂੰ ਅਫਸਰ ਬੁਲਾ ਰਿਹਾ ਵਾ।
ਮੈਂ ਉਹੀ ਮੈਂ ਤੁਹਾਨੂੰ ਦੱਸ ਰਿਹਾ, ਉਹ ਜਿਹੜੀ ਪਰਮਜੀਤ ਕੌਰ ਵੱਲੋਂ ਉਹਦੇ ਵੱਲੋਂ ਵੀ ਛੱਬੀ ਅੱਠ ਦੀ ਦਰਖਾਸਤ ਆ, ਜਿਹੜੀ ਕਰਨਜੀਤ ਕੌਰ ਹੈ ਇਹਨਾਂ ਵੱਲੋਂ ਵੀ ਛੱਬੀ ਅੱਠ ਦੀ ਦਰਖਾਸਤ ਆ। ਜਦੋਂ ਅਸੀਂ ਕਰਨਜੀਤ ਕੋਲ ਜਾ ਕੇ ਥਾਣੇ ਵਿੱਚ ਜਾ ਕੇ ਪਤਾ ਵੀ ਜਿਹੜੀ ਕਰਨਜੀਤ ਕੌਰ ਦੀ ਦਰਖਾਸਤ ਆ ਉਹ ਕਿਹਦੇ ਕੋਲ ਆ, ਤਾਂ ਰਾਹੁਲ ਕਹਿ ਰਿਹਾ ਵੀ ਮੈਨੂੰ ਨਹੀਂ ਪਤਾ ਕਿਹਦੇ ਕੋਲ ਆ, ਪ੍ਰਿੰਕਾ ਤੋਂ ਜਾ ਕੇ ਪਤਾ ਕਰੋ। ਵੀ ਇਹ ਜਦੋਂ ਕਰਨਜੀਤ ਕੌਰ ਕਹਿਣ ਲੱਗੀ ਵੀ ਤੁਸੀਂ ਕਿਹਾ ਵੀ ਪ੍ਰਿੰਕਾ ਕੋਲ ਵੀ ਤੁਸੀਂ ਕਿਹਾ ਵੀ ਪ੍ਰਿੰਕਾ ਕੋਲ ਦਰਖਾਸਤ ਆ, ਵੀ ਤੂੰ ਉੱਥੇ ਜਾ ਕੇ ਪਤਾ ਕਰੋ। ਇਹ ਕਹਿੰਦੀ ਤੁਸੀਂ ਕਿਹਾ, ਉਹ ਫਿਰ ਇਹਨੂੰ ਉਲਟਾ ਕਹਿੰਦਾ ਮੈਂ ਪ੍ਰਿੰਕਾ। ਭਰੀ ਸਭਾ ਦੇ ਵਿੱਚ ਮੈਂ ਮੌਜੂਦਾ ਬੈਠਾ ਜੀ, ਦੂਸਰੀ ਪਾਰਟੀ ਦੇ ਬੰਦੇ ਬੈਠੇ ਜੀ ਉੱਤੇ, ਕਾਫੀ ਮਤਲਬ ਕਾਫੀ ਬੰਦੇ ਬੈਠੇ ਸੀ, ਜਿਹੜੀ ਉਹਦੀ ਲੈਂਗੁਏਜ ਸੀ। ਫਿਰ ਮੇਰੇ ਇਹਨਾਂ ਦੇ ਦੱਸਣ ਦੇ ਮੁਤਾਬਕ ਮੇਰੇ ਜਾਣ ਤੋਂ ਪਹਿਲਾਂ ਉਸ ਰਾਹੁਲ ਨੇ ਇਹ ਵੀ ਗੱਲ ਕਹੀ ਆ ਵੀ ਬੀਬਾ ਤੂੰ ਬੰਦਿਆਂ ਵਾਂਗੂ ਕੋਈ ਗੱਲ ਕਰ ਮੇਰੇ ਨਾਲ, ਨਹੀਂ ਤਾਂ ਤੈਨੂੰ ਚੱਕ ਕੇ ਮੈਂ ਅੰਦਰ ਕਰ ਦੂੰ, ਲੇਡੀ ਪੁਲਿਸ ਬੁਲਾ ਕੇ ਮਰਾ ਕੇ ਤੇਰੇ ਥੱਪੜ।
ਕੀ ਬੀਬੀ ਇਹ ਗੱਲ ਸੱਚ ਹੈ? ਐਂ ਬੋਲਿਆ ਸੀ ਅਫਸਰ?
ਹਾਂਜੀ ਹਾਂਜੀ ਜੀ, ਕਿਹਾ ਸੀਗਾ ਉਹਨਾਂ ਨੇ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਵੀ ਤੂੰ ਚੁੱਪ ਨਹੀਂ ਕਰਦੀ ਹੈਗੀ। ਮੈਂ ਤਾਂ ਜੀ ਗੱਲ ਹੀ ਦੱਸਦੀ ਸੀਗੀ। ਮੈਂ ਕਿਹਾ ਵੀ ਮੇਰਾ ਘਰ ਵਾਲਾ ਦੋ ਮਹੀਨੇ ਦੋ ਤਿੰਨ ਮਹੀਨੇ ਹੋ ਗਏ ਬਾਹਰ ਰਹਿੰਦਾ ਰਿਸ਼ਤੇਦਾਰੀ 'ਚ, ਕਿ ਵੀ ਅਸੀਂ ਸਰ ਇਕੱਲੇ ਹੀ ਆ, ਵੀ ਪਾਣੀ ਛੱਡ ਦਿੰਦੀ ਆ। ਬਹੁਤ ਵਾਰ ਕਿਹਾ ਸੀ ਕਿ ਪਾਣੀ ਨਾ ਛੱਡ ਭੈਣੇ, ਕਿ ਵੀ ਅਸੀਂ ਥੱਲੇ ਆ ਜਾਂਗੇ। ਮੈਂ ਸਾਨੂੰ ਕਹਿੰਦੀ ਆ ਕਿ ਵੀ ਤੁਹਾਨੂੰ ਥੱਲੇ ਹੀ ਦੇਣਾ ਵਾ ਉਹਦਾ ਮੈਂ।
ਇੰਨੇ ਤੇ ਮੈਂ ਕਿਹਾ ਮੈਨੂੰ ਰਾਹੁਲ ਸਰ ਮੈਨੂੰ ਬੋਲਣ ਲੱਗ ਗਿਆ, ਕਹਿੰਦਾ ਤੂੰ ਚੁੱਪ ਨਹੀਂ ਕਰਦੀ, ਕਹਿੰਦਾ ਲੇਡੀਜ਼ ਪੁਲਿਸ ਬੁਲਾ ਕੇ ਕਹਿੰਦਾ ਤੈਨੂੰ ਅੰਦਰ ਕਰਾ ਦਾਂਗੇ, ਥੱਪੜ ਮਰਵਾ ਦੂੰਗਾ ਤੇਰੇ ਮੈਂ।
ਸੋ ਜਿਹੜੀ ਇਹ ਅ, ਅਫਸਰ ਦੀ ਲੈਂਗੁਏਜ ਆ, ਬਹੁਤ ਗਲਤ ਆ। ਇਹ ਇਸ ਅਫਸਰ ਦੇ ਬਰਖਲਾਫ ਇੱਕ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਦਰਖਾਸਤ ਦਿਓ ਮਾਨਯੋਗ ਡੀਐਸਪੀ ਸਾਹਿਬ ਨੂੰ। ਡੀ ਹਾਂ ਜੀ, ਡੀਐਸਪੀ ਸਾਹਿਬ ਸਮਰਾਲਾ ਨੂੰ ਅਸੀਂ ਦਰਖਾਸਤ ਦਿੱਤੀ ਹੈ।
ਉਹ ਦੇਤੀ ਤੁਸੀਂ ਫਿਰ ਦਰਖਾਸਤ?
ਇਹ ਇਹਨਾਂ ਵੱਲੋਂ ਦਵਾਈ ਆ ਵੀ ਭਾਈ ਜਿਹੜਾ ਤੁਹਾਡਾ ਆਈਓ ਆ ਸਾਡੇ ਨਾਲ ਇਦਾਂ ਗੱਲ ਕਰਦਾ, ਬਦਤਮੀਜ਼ੀ ਕਰਦਾ।
ਹਾਂ।
ਤੋ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਅਫਸਰ ਵੀ ਬਦਲਨੇ, ਐਸਐਚਓ ਵੀ ਬਦਲ ਜਾਂਦੇ ਨੇ, ਡਿਪਟੀ ਸਾਹਿਬ ਵੀ ਬਦਲ ਜਾਂਦੇ ਨੇ। ਅਸੀਂ ਵੀ ਚੌਵੀ ਪੱਚੀ ਸਾਲ ਤੋਂ ਸਮਾਜ ਸੇਵਾ ਕਰ ਰਹੇ ਹਾਂ। ਮੈਂ ਆਰਮੀ ਵਿੱਚੋਂ ਰਿਟਾਇਰ ਹਾਂ। ਮੈਂ ਜਿਸ ਦਿਨ ਤੋਂ ਪਾਰਟੀ 'ਚ ਕੰਮ ਹੈ, ਗਰੀਬਾਂ ਨਾਲ ਖੜਦਾ। ਅੱਜ ਵੀ ਅਸੀਂ ਗਰੀਬਾਂ ਨਾਲ ਖੜੇ ਹਾਂ, ਲੇਕਿਨ ਗਰੀਬਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਨਾ ਅਸੀਂ ਹੋਣ ਦਿੱਤਾ। ਬਹੁਜਨ ਸਮਾਜ ਪਾਰਟੀ ਦਾ ਪਹਿਲਾ ਅਸੂਲ ਆ ਇਹ। ਮੈਂ ਫੇਰ ਦੁਬਾਰਾ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ, ਕਹਿਣਾ ਚਾਹੁੰਦਾ, ਬੇਨਤੀ ਵੀ ਕਰਨੀ ਚਾਹੁੰਦਾ, ਚੈਲੰਜ ਵੀ ਕਰਨਾ ਚਾਹੁੰਦਾ। ਮੇਰੀ ਇਹ ਧਮਕੀ ਵੀ ਸਮਝ ਲੈਣ ਵੀ ਅਸੀਂ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦਿੰਦੇ। ਹਾਂ, ਜਿੱਥੇ ਗਲਤ ਆ ਉੱਥੇ ਸਾਨੂੰ ਕਹੋ, ਅਸੀਂ ਕਹਾਂਗੇ ਹਾਂ ਵੀ ਗਲਤ ਆ, ਜਿੱਥੇ ਕਾਰਵਾਈ ਕਾਰਵਾਈ ਕਰੋ ਜੇ ਬਣਦੀ ਹੈ, ਲੇਕਿਨ ਧੱਕਾ ਨਹੀਂ ਹੋਣ ਦੇਵਾਂਗੇ। ਉਹਦਾ ਮਕਾਨ ਗਿਰ ਗਿਆ। ਜਿੰਨਾ ਚਿਰ ਇਸ ਜਸਵੀਰ ਸਿੰਘ ਨੂੰ, ਕਰਨਜੀਤ ਕੌਰ ਨੂੰ ਗਿਰੇ ਮਕਾਨ ਦਾ ਮੁਆਵਜ਼ਾ ਨਹੀਂ ਮਿਲਦਾ, ਕਿਉਂ ਉਹਨੇ ਮਕਾਨ ਸਿੱਟਿਆ ਉਹਦਾ ਪਾਣੀ ਪਾ ਕੇ, ਟੈਂਕੀ ਚਲਾ ਕੇ? ਇਹਦੀ ਅਸੀਂ ਗੱਲ ਕਰਦੇ ਹਾਂ ਵੀ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਹਾਂ ਵੀ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜਿਹੜਾ ਇਹਦਾ ਮਕਾਨ ਦਾ ਖਰਚਾ ਜਿੰਨਾ ਇਹਦੇ ਤੇ ਆਉਂਦਾ, ਇਹ ਅਸੀਂ ਪਰਮਜੀਤ ਤੋਂ ਲੈਣਾ। ਔਰ ਉਹਦੇ ਕੋਲ ਕੋਈ ਸਿਆਸੀ ਰਸੂਖ ਦੇ ਤੌਰ ਤੇ ਮੈਨੂੰ ਜੋ ਪਤਾ ਲੱਗਿਆ ਵੀ ਉਹਦੇ ਕਿਸੇ ਸਿਆਸੀ ਲੀਡਰ ਨਾਲ ਚੰਗੇ ਲਿੰਕ ਨੇ। ਜਦੋਂ ਪਤਾ ਲੱਗਿਆ, ਮੈਂ ਉਸ ਸਿਆਸੀ ਲੀਡਰ ਨਾਲ ਵੀ ਗੱਲ ਕੀਤੀ ਵੀ ਤੁਸੀਂ ਦੱਸੋ ਜੀ ਇਹ ਵੀ ਕੀ ਕਰਨਾ ਤੁਹਾਡੇ ਰਿਸ਼ਤੇਦਾਰ ਨੇ। ਸੋ ਉਹਨਾਂ ਵੱਲੋਂ ਵੀ ਕੋਈ ਸੁਣਵਾਈ ਨਹੀਂ ਹੋਈ। ਐਸਐਚਓ ਸਾਹਿਬ ਨੂੰ ਮੈਂ ਮਿਲਿਆ ਚਾਰ ਦਿਨ ਪਹਿਲਾਂ। ਮੈਂ ਕਿਹਾ ਜੀ ਆਹ ਮਸਲਾ ਵੀ ਇਦਾਂ ਦਾ ਕਰਕੇ, ਕੋਈ ਐਸਐਚਓ ਸਾਹਿਬ ਜਿਹੜੇ ਪਵਿੱਤਰ ਸਿੰਘ ਨੇ, ਕੋਈ ਉਹਨਾਂ ਨੇ ਵੀ ਵਧੀਆ ਗੱਲ ਨਹੀਂ ਕਰੀ ਮੇਰੇ ਨਾਲ, ਮੈਨੂੰ ਠੀਕ ਨਹੀਂ ਲੱਗਿਆ। ਪਿਛਲੇ ਚਾਰ ਦਿਨ ਤੋਂ ਅੱਜ ਤੱਕ ਉਹਨਾਂ ਦਾ ਪਾਣੀ ਬੰਦ ਨਹੀਂ ਹੋਇਆ। ਅੱਜ ਵੀ ਬਾਰਿਸ਼, ਅੱਜ ਦੀ ਮੈਂ ਤੁਹਾਨੂੰ ਅੱਜ ਦੀ ਗੱਲ ਕਰਦਾ, ਅੱਜ ਹੈਗੀ ਸੱਤ ਨੌ, ਅੱਜ ਜਿਹੜੀ ਬਾਰਿਸ਼ ਹੋਈ ਆ, ਅੱਜ ਦਾ ਵੀ ਮੇਰੇ ਕੋਲ ਵੀਡੀਓ ਪਈਆਂ ਨੇ, ਸਾਰਾ ਕੁਝ ਮੇਰੇ ਕੋਲ ਔਨ ਰਿਕਾਰਡ ਪਿਆ ਸਾਰਾ ਕੁਝ, ਜਿਹੜਾ ਪਾਣੀ ਗਿਰਦਾ ਉੱਪਰੋਂ।
ਦੇਖੋ, ਮੀਂਹ ਦਾ ਪਾਣੀ ਤਾਂ ਸਾਂਝਾ ਹੀ ਆ, ਹਰ ਇੱਕ ਪਾਸੇ ਗਿਰਦਾ ਵਾ, ਉਹ ਤਾਂ ਕੋਈ ਰੌਲੇ ਵਾਲੀ ਗੱਲ ਨਹੀਂ
ਮੀਂਹ ਦਾ ਪਾਣੀ ਤਾਂ ਗਿਰ ਸਕਦਾ, ਸਾਰੇ ਗਿਰਨਾ, ਲੇਕਿਨ ਉਹਨਾਂ ਨੇ ਆਪਣਾ ਆਪਣੇ ਮਕਾਨ ਦਾ ਬਨੇਰਾ ਭੰਨ ਕੇ ਇਹਨਾਂ ਦੇ ਮਕਾਨ, ਨੀਵਾਂ ਮਕਾਨ ਦੇ ਉੱਪਰ ਪਾਣੀ ਛੱਡਿਆ।
ਬਨੇਰਾ ਜੀ।
ਉਹਦੇ ਨਾਲ ਹੀ ਸਮਰਸੀਬਲ, ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਨਾਲੇ ਸਮਰਸੀਬਲ ਚਲਾ ਦਿੰਦੇ ਨੇ ਉਹ ਵਿੱਚ ਖੁੱਲ੍ਹਾ ਪਾਣੀ ਵੀ। ਇਹ ਜਦੋਂ ਇਹ ਕਹਿੰਦੇ ਨੇ ਤਾਂ ਉਲਟਾ ਇਹਦੇ ਗਲ ਪੈਂਦੇ ਨੇ। ਉਹ ਕਹਿੰਦੇ ਵੀ ਤੇਰਾ ਅਸੀਂ ਮਕਾਨ ਢਾਉਣਾ ਹੀ ਢਾਉਣਾ। ਇਹ ਪਤਾ ਨਹੀਂ ਕੀ ਕਾਰਨ ਆ, ਹੁਣ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਸੁਣਵਾਈ ਨਹੀਂ ਕਰੀ। ਲੇਕਿਨ ਅਸੀਂ ਅਗਲੇ ਦੋ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਵੱਡੇ ਪੱਧਰ ਤੇ ਇਕੱਠ ਕਰਕੇ ਅਸੀਂ ਆਪਣੇ ਇਹਨਾਂ ਦਾ ਜਿਹੜਾ ਇਹਨਾਂ ਨੂੰ ਇਨਸਾਫ ਦਿਵਾਵਾਂਗੇ।
ਚਮਾਰ ਚਮਾਰ ਕਹਿ ਕੇ ਜੀ ਕਹਿੰਦੇ ਤੁਹਾਨੂੰ ਮੈਂ ਚਮਾਰਾਂ ਨੂੰ ਕਰ ਦੂੰਗੀ ਲੋਟ, ਐਂ ਵੀ ਕਹਿੰਦੇ ਨੇ ਜੀ।
ਚਲੋ ਉਹ ਤਾਂ ਗੱਲਾਂ ਹੋਈ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜਾ ਅਫਸਰ ਦੀ ਤੁਸੀਂ ਗੱਲ ਕੀਤੀ ਹੈ ਕਿ ਅਫਸਰ ਦਾ ਇਹ ਗੱਲ ਕਰ ਜਾਣਾ ਤੁਹਾਡੇ ਹਿਸਾਬ ਨਾਲ ਚੰਗਾ ਵਾ?
ਨਹੀਂ, ਬਿਲਕੁਲ ਗਲਤ ਆ। ਇੱਕ ਲੇਡੀ ਜਾਓ, ਲੇਡੀ ਕੀ, ਚਾਹੇ ਕੋਈ ਆਮ ਇਨਸਾਨ ਵੀ ਹੋਵੇ, ਚਾਹੇ ਉਹ ਕ੍ਰਿਮੀਨਲ ਕਿਉਂ ਨਹੀਂ, ਚਾਹੇ ਉਹ ਦੋਸ਼ੀ ਕਿਉਂ ਨਹੀਂ, ਲੇਕਿਨ ਪਹਿਲਾਂ ਉਹਨੇ ਪਿਆਰ ਨਾਲ ਗੱਲ ਕਰੋ ਵੀ ਹਾਂ ਜੀ ਆਪਣੀ ਗੱਲ ਦੱਸੋ। ਇਹ ਤਾਂ ਆਪਣੀ ਗੱਲ ਦੱਸਣ ਲੱਗੇ ਸੀਗੇ ਵੀ ਸਾਡੇ ਦੇਖੋ ਜੀ ਆਹ ਸਾਡੇ ਨਾਲ ਧੱਕਾ ਹੋ ਰਿਹਾ। ਔਰ ਇਹੀ ਅਫਸਰ ਇਹੀ ਅਫਸਰ ਇਹਦਾ ਮੌਕਾ ਦੇਖ ਕੇ ਆਇਆ। ਇਹੀ ਇਹੀ ਅਫਸਰ ਮੈਨੂੰ ਇਹ ਕਹਿ ਰਿਹਾ ਵੀ ਕਰਨਜੀਤ ਕੌਰ ਨਾਲ ਧੱਕਾ ਹੋ ਰਿਹਾ।
ਤੇ ਪਾਣੀ ਬੰਦ ਕਰ
ਜਦੋਂ ਅਸੀਂ ਇਕੱਠੇ ਹੁੰਨੇ ਆ ਤੇ ਫਿਰ ਉਹ ਕਿਰਨਜੀਤ ਕੌਰ ਮਾੜੀ ਆ, ਫਿਰ ਜਸਵੀਰ ਸਿੰਘ ਗਲਤ ਆ। ਸੋ ਇਹ ਮਤਲਬ ਕੋਈ ਰਾਜਨੀਤਿਕ ਤੌਰ
ਹੁਣ ਇਹ ਅਫਸਰ ਦੇ ਖਿਲਾਫ ਵੀ ਕੋਈ ਤੁਹਾਡੀ ਮੁਹਿੰਮ ਵਿੱਢੀ ਜਾਊਗੀ?
ਬਿਲਕੁਲ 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 ਅਸੀਂ ਡਿਪਟੀ ਸਾਹਿਬ ਨੂੰ, ਮਾਨਯੋਗ ਡਿਪਟੀ ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਹੈ। ਉਹਦਾ ਕੀ ਸਾਨੂੰ ਇੱਕ ਦੋ ਦਿਨ 'ਚ ਕੀ ਸਾਨੂੰ ਬੁਲਾਉਂਦੇ ਨੇ, ਬੈਠ ਕੇ ਕੀ ਗੱਲ ਹੁੰਦੀ ਹੈ, ਉਹ ਅਸੀਂ ਦੇਖਦੇ ਹਾਂ ਮੌਕਾ ਜਿਵੇਂ ਹੈਗਾ, ਪਰ ਅਸੀਂ ਇਨਸਾਫ ਦਵਾ ਕੇ ਹਟਾਂਗੇ ਇਸ ਪਰਿਵਾਰ ਨੂੰ।
ਠੀਕ ਆ, ਜਾਣੀ ਉਹ ਤਾਂ ਇਹਨਾਂ ਦਾ ਮਕਾਨ ਦਾ ਮੁੱਦਾ ਹੋ ਗਿਆ। ਜਿਹੜੀ ਥਾਣੇ ਵਾਲੇ ਲੋਕਾਂ ਨਾਲ ਵਿਵਹਾਰ ਕਰਦੇ ਨੇ ਚੰਗਾ ਜਾਂ ਮਾੜਾ, ਕਿਉਂਕਿ ਪ੍ਰਸ਼ਾਸਨ ਕਹਿੰਦਾ ਵੀ ਪੁਲਿਸ ਲੋਕਾਂ ਦੀ ਮਿੱਤਰ ਆ, ਕੀ ਤੁਸੀਂ ਇਸ ਮੁੱਦੇ 'ਚ ਮਹਿਸੂਸ ਕੀਤਾ ਵੀ ਮਿੱਤਰ?
ਮੈਂ ਹੁਣ ਇਸ ਮੁੱਦੇ 'ਚ ਕੀ ਕਰਾਂ? ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਰਕਾਰਾਂ ਆਉਂਦੇ ਜਾਂਦੀਆਂ ਰਹਿੰਦੀਆਂ। ਜਿਸ ਦਿਨ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਪਤਾ ਨਹੀਂ ਮਤਲਬ ਖੁੱਲ੍ਹੇ ਨਹੀਂ ਦੇਤੀ ਪੁਲਿਸ ਪ੍ਰਸ਼ਾਸਨ ਨੂੰ। ਸ੍ਰੀ ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਮਾਨਯੋਗ ਸਾਡੇ, ਜਾਂ ਮੈਨੂੰ ਸਮਝ ਤੋਂ ਬਾਹਰ ਆ ਵੀ ਜਿਸ ਦਿਨ ਤੋਂ ਇਹ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਉਸ ਦਿਨ ਤੋਂ ਤਕਰੀਬਨ ਇੰਨਾ ਮਤਲਬ ਧੱਕਾ ਖਾਸ ਕਰਕੇ ਗਰੀਬ ਲੋਕਾਂ ਨਾਲ। ਪਹਿਲਾਂ ਮੈਂ ਕਹਿ ਸਕਦਾ ਵੀ ਦਸ ਪੰਦਰਾਂ ਪਰਸੈਂਟ ਵੀਹ ਪਰਸੈਂਟ ਹੁੰਦਾ ਸੀ, ਅੱਜ ਤਾਂ ਮੈਂ ਨੱਬੇ ਪਰਸੈਂਟ ਕਹਿ ਸਕਦਾ ਵੀ ਗਰੀਬ ਲੋਕਾਂ ਦਾ ਧੱਕਾ ਹੁੰਦਾ ਇਸ ਰਾਜ ਦੇ ਵਿੱਚ। ਲੇਕਿਨ ਇਹ ਹੋ ਸਕਦਾ ਵੀ ਸਰਕਾਰ ਦੀ ਸਹਿਤ ਹੀ ਹੁੰਦਾ ਹੋਵੇ ਸਾਰਾ ਕੁਛ, ਵੀ ਗਰੀਬਾਂ ਨੂੰ ਦਵਾਇਆ ਦਵਾਇਆ ਜਾਵੇ ਜਾਂਦਾ ਹੋਵੇ, ਹੈ ਨਾ।
ਸੋ ਦੋਸਤੋ, ਆਪਾਂ ਨੇ ਇਹ ਮਸਲਾ ਸੁਣਿਆ ਕਿਸ ਤਰ੍ਹਾਂ ਬਸਪਾ ਵਾਲੇ ਗਰੀਬਾਂ ਨਾਲ ਖੜਦੇ ਨੇ। ਦਲਵੀਰ ਸਿੰਘ ਮੰਡਿਆਲਾ ਨੇ ਆਪਣਾ ਗੱਲ ਸਾਂਝੀ ਕੀਤੀ ਆ। ਇੱਥੇ ਮਕਾਨਾਂ ਦੇ ਰੌਲੇ ਮੇਰੇ ਹਿਸਾਬ ਨਾਲ ਚਲੋ ਜੋ ਹੈ ਸੋ ਹੈ, ਚੱਲੀ ਜਾਂਦਾ, ਆਂਢ ਗੁਆਂਢ ਮਸਲਾ ਹੋ ਗਿਆ, ਪਰ ਗਰੀਬ ਦਾ ਮਕਾਨ ਢਹਿ ਗਿਆ, ਮਾੜੀ ਗੱਲ ਆ। ਪਰ ਜਿਹੜਾ ਰਸੂਕ ਅਫਸਰ ਨੇ ਮਾੜਾ ਕਰਤਾ, ਉਹ ਮੈਂ ਕਹਿੰਦਾ ਜਲੇ ਦੇ ਉੱਤੇ ਨੂਣ ਲਾਉਣ ਵਾਲਾ ਕੰਮ ਕੀਤਾ। ਸੋ ਦੇਖਦੇ ਹਾਂ ਹੁਣ ਬਸਪਾ ਵਾਲੇ ਅੱਗੇ ਕੀ ਮੁਹਿੰਮ ਵਿੱਢਦੇ ਆ, ਕੀ ਕਰਦੇ ਨੇ। ਸੋ ਧੰਨਵਾਦ ਦੋਸਤੋ, ਆਪਣੀ ਟਿੱਪਣੀ ਜ਼ਰੂਰ ਦਿਓ। ਧੰਨਵਾਦ ਮੰਡਿਆਲਾ ਸਾਹਿਬ।
ਧੰਨਵਾਦ ਜੀ।